ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਨਾਂ ਆਪਣਾ ਆਰੀਨ ਸਿੰਘ ਹੈ ਜੀ ਕਿਹੜਾ ਪਿੰਡ ਦਾ ਤੁਹਾਡਾ ਲਾਲਪੁਰ ਜੀ ਤੇ ਲਾਲਪੁਰ ਪਣਾ ਹਾਂ ਹਾਂ ਜੀ ਤੇ ਤੁਸੀਂ ਕਿੰਨਾ ਪੜਿਓ ਪਲੱਸ 2 ਤੇ ਕਾਦੀ ਕੀਤੀ ਹੈ ਪਲੱਸ 2 ਨਾਨ ਮੈਡੀਕਲ ਨਾਨ ਮੈਡੀਕਲ ਕੀਤੀ ਅੱਛਾ ਇਹ ਜਿਹੜੀਆਂ ਬੇਟਾ ਜਿਹੜੀਆਂ ਇਹ ਬਾਹਾਂ ਇਹ ਪਹਿਲਾਂ ਤੋਂ ਇਦਾਂ ਹੀ ਆ ਇਹ ਜਮਾਦਰੂ ਆ ਜੀ ਤੇ ਅੱਛਾ ਸਿੱਧੀਆਂ ਕਰੋ ਕੱਪੜੇ ਤੋਂ ਬਾਹਰ ਕਰੋ ਇਹ ਦੇਖੋ ਜੀ ਬਾਹਾਂ ਇਦਾਂ ਆ ਦੋ ਉਂਗਲੀਆਂ ਇਕੱਠੀਆਂ ਹੋ ਤਾਂ ਇੱਕ ਗੁੱਠਾ ਇੱਧਰ ਦੋ ਉਂਗਲਾਂ ਆ ਵਾ ਇਹ ਕੁਦਰਤ ਦਾ ਹੀ ਕਿਰਸ਼ਮਾ ਵਾ ਇਹ ਥੋੜੇ ਘਰ ਚ ਕਿਸੇ ਦੇ ਹੋਰ ਵੀ ਇਦਾਂ ਨਹੀਂ ਨਹੀਂ ਫਿਰ ਕੋਈ ਹੋਰ ਖਾਨਦਾਨ ਚ ਕਿਸੇ ਦੇ ਹੱਥ ਅ ਮੁੰਡਾ ਪੜਿਆ ਲਿਖਿਆ ਵਾ ਅ ਮੋਟਰਸਾਈਕਲ ਵੀ ਚਲਾ ਲੈਂਦਾ ਹਾਂਜੀ ਮੁੰਡਾ ਹਿੰਮਤੀ ਆ ਜੀ ਦੇਖ ਲਓ ਕਈ ਨਾ ਹੱਥਾਂ ਨਾਲ ਇਹ ਮੋਟਰਸਾਈਕਲ ਵੀ ਚਲਾ ਦਿੰਦਾ ਕਿ ਇਹਨੂੰ ਸਰਕਾਰ ਰੋਟੀ ਦਾ ਸਾਧਨ ਚਾਹੁੰਦਾ ਕਿ ਮੈਂ ਪੜਿਆ ਲਿਖਿਆ ਹਾਂ ਨਾਨ ਮੈਡੀਕਲ ਦਾ ਐਨ ਪਲੱਸ 2 ਕਰ ਲਿਆ ਵਾ ਕਿ ਇਹਨੂੰ ਕੋਈ ਨੌਕਰੀ ਮਿਲ ਜAVE ਤਾਂ ਬਹੁਤ ਵਧੀਆ ਗੱਲ ਵਾ ਕ ਇਹ ਭਮੇ ਦੇ ਹੱਥਾਂ ਤੋਂ ਥੋੜਾ ਜਿਹਾ ਆਮ ਕੁਦਰਤ ਇਹਨੂੰ ਥੋੜਾ ਬਾਂਝਾ ਰੱਖ ਲੈ ਪੂਰੀ ਨਹੀਂ ਦਿੱਤੇ ਪਰ ਔਮ ਮੁੰਡਿਆਂ ਦੇ ਨਾਲ ਤੁਸੀਂ ਸੀਸੀ ਕੈਮਰੇ ਵੀ ਲਾਉਂਦੇ ਹਾਂਜੀ ਅੱਛਾ ਕਿ ਇਹ ਨਟ ਨੁਟ ਕੁਝ ਕੱਟ ਲੈਂਦੇ ਆ ਪੌੜੀਆਂ ਚੜ੍ਹ ਕੇ ਹਾਂਜੀ ਹਾਂ ਕੋਈ ਦਿੱਕਤ ਤੇ ਨਹੀਂ ਆਉਂਦੀ ਨਹੀਂ ਨਹੀਂ ਇਹ ਕਿਹੜੀ ਕਿਹੜੀ ਮਸ਼ੀਨਰੀ ਚਲਾ ਲੈਂਦੇ ਤੁਸੀਂ ਟਰੈਕਟਰ ਗੱਡੀ ਸਾਰਾ ਕੁਝ ਚਲਾਉਂਦੇ ਅੱਛਾ ਸਭ ਕੁਝ ਚਲਾ ਰਹੇ ਨੇ ਕੋਈ ਦਿੱਕਤ ਤੇ ਨਹੀਂ ਆਉਂਦੀ ਨਹੀਂ ਨਹੀਂ ਹੱਥ ਪੈ ਗਈ ਹੱਥ ਪੈ ਗਈ ਸਹੀ ਹੈ ਤਾਂ ਘਰ ਦੇ ਵਿੱਚ ਹੋਰ ਤੁਹਾਡੇ ਕਮਾਨ ਵਾਲਾ ਕੌਣ ਆ ਡੈਡੀ ਹੈ ਕੀ ਕਰਦੇ ਆ ਖੇਤੀ ਅੱਛਾ ਜੀ ਕਿੰਨੇ ਕੁ ਖੇਤ ਆ ਹੈਗੇ 5 ਕਿੱਤੇ ਆ ਅੱਛਾ ਜੀ ਗੁਜ਼ਾਰਾ ਹੀ ਆ ਫਿਰ 5ਾਂ ਖੇਤ ਬਹੁਤ ਉਹਤ ਨਹੀਂ ਹੈਗੇ ਨਹੀਂ ਨਹੀਂ ਸਰਕਾਰ ਤੋਂ ਕੀ ਮੰਗ ਕਰਦੇ ਆ ਤੁਸੀਂ ਕੋਈ ਜੋਬ ਮਿਲ ਜAVE ਜੀ ਜਿੱਦਾਂ ਕੁਆਲਿਫਿਕੇਸ਼ਨ ਦੇ ਹਿਸਾਬ ਨਾਲ ਜੀ ਅੱਛਾ ਜੀ ਹਾਂ ਜੀ ਹਾਂ ਉਹ ਤਾਂ ਮੈਂ ਐਡਮਿਸ਼ਨ ਲਈ ਆ ਜੀ ਬੀ ਟੈਕ 'ਚ ਐਡਮਿਸ਼ਨ ਲਈ ਆ ਬਾਈ ਅੱਛਾ ਜੀ ਹਾਂ ਜੀ ਸਟੱਡੀ ਕੰਟੀਨਿਊ ਕੀਤੀ ਹੈ ਠੀਕ ਆ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹੋ ਜਿਹੇ ਜਿਹੜੇ ਆ ਹੱਥ ਜਿਹੜਾ ਮੋਹ ਨੂੰ ਕਰੋ ਤਾਂ ਇਹੋ ਜਿਹੇ ਬੰਦੇ ਆ ਇਹ ਅਹ ਰੂ ਨਹੀਂ ਕਰਦੀ ਹੈਂਡੀਕੈਪਟ ਵੀ ਕਹਿਣ ਨੂੰ ਮੁੰਡਾ ਬਹੁਤ ਸੋਹਣਾ ਸੁਨੱਖਾ ਜਵਾਨ ਆ ਪਰ ਵਾਇਗੁਰੂ ਦੇ ਅੱਗੇ ਜੋਰ ਨਹੀਂ ਕਿਸੇ ਦਾ ਇਹਨੂੰ ਮੈਂ ਸ਼ਾਸਨ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਹੋ ਜਿਹੇ ਬੰਦਿਆਂ ਨੂੰ ਨੌਕਰੀ ਦੇ ਇਹ ਅਸਲ ਹੱਕਦਾਰ ਇਹ ਆ ਅੱਛਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਸਰਕਾਰੀ ਪੈਨਸ਼ਨ ਲੱਗੀ ਹੋਆ ਹਾਂਜੀ 1500 ਰੁਪਏ 1500 ਲੱਗਾਇਆ ਜੀ ਇਹਨਾਂ ਕੀ ਆ ਵੈਤ ਨਹੀਂ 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 ਇਹ ਹਾਲ ਤਾਂ ਮੇਰੀ 19 ਸਾਲ ਮਰੇ ਜੀ 19 ਸਾਲ ਉਮਰ ਹੋ ਗਈ ਹੈ ਜੀ ਧੰਨਵਾਦ ਜੀ ਕੋਈ ਨਹੀਂ ਗੁਰੂ ਮਹਾਰਾਜ ਜਿਹੜੇ ਸਮਾਜ ਸੇਵੀ ਜਥੇਬੰਦੀ ਆ ਕੇ ਵੀ ਬੇਨਤੀ ਕਰਦਾ ਕੇ ਮੁੰਡਾ ਦੀ ਮਦਦ ਜਰੂਰ ਕੀਤੀ ਜਾਵੇ ਤਾਂ ਆਪਣਾ ਕੋਈ ਮੋਬਾਈਲ ਨੰਬਰ ਬੋਲ ਦਿਓ ਕੋਈ ਕੰਟੈਕਟ ਕਰਨਾ ਚਾਹੁੰਦਾ ਹੋਵੇ ਕਿ ਤੁਹਾਨੂੰ ਮਿਲ ਸਕੇ ਆਪਣਾ ਮੋਬਾਈਲ ਨੰਬਰ ਬੋਲ ਦਿਓ 946474072 ਇੰਗਲਿਸ਼ ਚ ਵੀ ਬੋਲ ਦਿਓ 94646 ਹਰੀ ਹਰੀ ਬੋਲੋ 9464674057 ਥੈਂਕ ਯੂ ਵੈਰੀ ਮਚ